ਉਹ ਸੀ ਅਕਾਲੀ ਦਲ, ਉਹ ਸੀ, ਉਹ ਪੰਥ ਕਹਿੰਦੇ ਸੀਗੇ। ਮੇਰੀ ਮਾਂ ਕਹਿੰਦੀ ਹੁੰਦੀ ਸੀ ਪੰਥ ਨੂੰ ਵੋਟ ਪਾਉਣੀ ਹੈ, ਪੰਥ ਨੂੰ। ਉਹ ਸੱਚ ਸੀ। ਇੰਨੀ ਗੰਦੀ ਰਾਜਨੀਤੀ ਨਹੀਂ ਸੀ ਅੱਜ ਤੋਂ ਚਾਲੀ ਪੰਜਾਹ ਪੰਤਾਲੀ ਸਾਲ ਪਹਿਲਾਂ ਜਿੰਨੀ ਹੁਣ ਬਣਾਤੀ। ਪੰਜਾਬ ਦਾ ਨੁਕਸਾਨ ਕਰਾਤਾ, ਲੋਕ ਭੱਜ ਗਏ, ਬੱਚੇ ਭੱਜ ਗਏ। ਟਰੂਡੋ ਦਾ thanks ਕਰਕੇ ਆਇਆ, ਤਿੰਨ ਲੱਖ ਬੱਚਾ। ਮੈਂ ਕਿਹਾ ਵਾਰਡ ਦਾ thank you, ਤੁਸੀਂ ਚੁਣ ਲਿਆ ਸਾਨੂੰ ਜੋ ਦੇਤਾ, ਪਰ ਇੱਕ ਤਰ੍ਹਾਂ ਧੰਨਵਾਦ ਕਰਦਾ, ਤਿੰਨ ਲੱਖ ਬੱਚਾ ਕੈਨੇਡਾ ਚਲਿਆ ਗਿਆ। ਮੈਂ ਕਿਹਾ ਤੂੰ ਤਿੰਨ ਲੱਖ ਬੱਚਾ ਸਾਡਾ ਨਸ਼ੇ ਤੋਂ ਬਚਾਤਾ, ਬਹੁਤ ਧੰਨਵਾਦ।
ਵਾਹ ਜੀ ਵਾਹ।
ਹੱਥ ਜੋੜ ਕੇ ਸਟੇਜ ਤੋਂ ਬੋਲਿਆ ਐਂਡ ਖੜ ਕੇ ਉਹਨੇ ਮੇਰਾ ਸਤਿਕਾਰ ਕੀਤਾ। ਮੇਰਾ ਦੋਸਤ ਹੈ, ਕਹਿੰਦਾ ਯਾਰ ਮਾਂ ਨੇ ਨੰਗੇ ਜੰਮੇ ਸੀ, ਅਖੀਰ ਤੇ ਖੱਫਣ ਜਿਹਾ ਹੀ ਮਿਲਿਆ। ਮੈਂ ਖੱਫਣ ਲਈ ਕੰਮ ਕਰਦਾ ਰਿਹਾ ਅੱਸੀ ਸਾਲ, ਬੇਈਮਾਨੀਆਂ, ਲੁੱਟਾਂ ਕਸੁੱਟਾਂ। ਕਹਿੰਦਾ ਉਹ ਵੀ ਅੱਗ ਨੇ ਲਾਹ ਲਿਆ, ਉਹ ਮੈਨੂੰ ਸਵਾਲ ਕਰਦੀ ਹੈ ਤੇਰੀ ਮਾਂ ਨੇ ਨੰਗਾ ਜੰਮਿਆ ਸੀ, ਆਹ ਕਿਉਂ ਲੈ ਚੱਲਿਆ? ਤੇ ਫਿਰ ਲੀਡਰ ਨੂੰ ਜਾਣਾ ਕੀ ਹੈ ਨਾਲ, ਕਿਉਂ ਹੱਕ ਖਾਂਦੇ ਆ ਸਾਡੇ?
ਹੂੰ
ਉਹ ਅੱਗ ਨੇ ਲਾਹ ਲਿਆ ਖੱਫਣ। ਪਹਿਲਾਂ ਅੱਗ ਕੱਪੜਿਆਂ ਨੂੰ ਲੱਗਦੀ ਹੈ ਸਿਵਿਆਂ 'ਚ।
ਹੂੰ
ਜੀ ਸਾਡਾ ਖਾਣ ਪਾਣ ਸਾਰਾ ਖਰਾਬ ਹੋ ਚੁੱਕਿਆ।
ਹੂੰ
ਪਾਣੀ ਤੋਂ ਲਾ ਲਓ ਨਾ, ਪਾਣੀ ਇੱਕ ਬੋਤਲ ਮੈਨੂੰ ਛੋਟੀ ਜਿਹੀ ਦਿੰਦੇ ਆ, ਮੈਂ ਇਕੱਲਾ ਉਹਨਾਂ ਕੁ ਸਾਫ਼ ਪੀ ਰਿਹਾ। ਮੱਝ ਨੇ ਪੀਣਾ ਪੰਦਰਾਂ ਪੰਦਰਾਂ ਕਿਲੋ ਸੁਬਾਹ, ਪੰਦਰਾਂ ਦੁਪਹਿਰੇ ਤੇ ਪੰਦਰਾਂ ਸ਼ਾਮ ਨੂੰ, ਪੰਤਾਲੀ ਪੰਜਾਹ ਕਿਲੋ ਪਾਣੀ ਪੀਣਾ। ਫਿਰ ਪੰਜ ਕਿਲੋ ਦੁੱਧ ਦੇਣਾ। ਮੱਝ ਨੂੰ ਵੀ ਸਾਫ਼ ਪਾਣੀ ਪਿਓ, ਫਿਰ ਹੀ ਦੁੱਧ ਸਾਫ਼ ਦਊ। ਦੁੱਧ ਖਰਾਬ ਹੋ ਗਿਆ, ਪਨੀਰ, ਦਹੀਂ, ਲੱਸੀ। ਸਬਜ਼ੀਆਂ ਦੇ ਕਿਸਾਨ ਟੀਕੇ ਲਾ ਲਾ ਸੁੱਟੀ ਤੁਰੇ ਜਾ ਰਹੇ ਆ, ਸਪਰੇਆਂ ਕਰ ਕਰਕੇ ਸਬਜ਼ੀ ਵੀ ਖਰਾਬ ਹੋ ਗਈ। ਠੀਕ ਹੈ ਫਿਰ ਯੂਪੀ ਵਾਲਾ ਆਇਆ, ਉਹਨੇ ਕੇਲਿਆਂ ਦੀ ਰੇਹੜੀ ਲਾ ਲਈ।
ਜੀ।
ਉਹਨੇ ਕਿਹਾ ਯਾਰ ਇਹ ਵੱਡੀਆਂ ਵੱਡੀਆਂ ਗੱਡੀਆਂ ਲਈ ਫਿਰਦੇ ਆ ਪੰਜਾਬ ਵਾਲੇ, ਇਹ ਜੇ ਕਰਪਟ ਹੋ ਗਏ ਤੇ ਮੈਂ ਕਿਉਂ ਭਲਾ ਮਾਨਸ ਹਾਂ। ਉਹਨੇ ਰਾਤ ਨੂੰ ਕੇਲਿਆਂ ਨੂੰ ਕੈਮੀਕਲ ਲਾ ਕੇ ਸਵੇਰ ਨੂੰ ਖੱਟੇ ਕਰਤੇ।
ਹੂੰ
ਉਹ ਵੀ ਸਾਡੀ ਕਰਪਟ ਸਟੇਟ, ਗੁਰੂਆਂ ਪੀਰਾਂ ਦੀ ਧਰਤੀ ਸੀ ਅੱਗੇ, ਹੁਣ ਨਹੀਂ ਕਹਿਣਾ ਮੈਂ, ਹੁਣ ਤਾਂ ਮਹਾ ਕਰਪਟ ਹੈ। ਦਾਜ ਦੀ ਰਾਜਧਾਨੀ, ਨਸ਼ੇ ਦੀ ਰਾਜਧਾਨੀ, ਕੈਂਸਰ ਦੀ ਰਾਜਧਾਨੀ, ਕਰਪਸ਼ਨ ਦੀ ਰਾਜਧਾਨੀ, ਉਹ ਵੀ ਕਰਪਟ ਹੋ ਗਿਆ। ਤੁਹਾਡੇ ਫਿਰ ਸਾਫ਼ ਕੀ ਰਹਿ ਗਿਆ ਰਸੋਈ 'ਚ? ਪੱਥਰ। ਪੱਥਰ ਤਾਂ ਖਾਣਾ ਨਹੀਂ। ਮੈਂ ਪਿਛਲੇ ਇੰਟਰਵਿਊ 'ਚ ਕਿਹਾ ਮੇਰੀ ਮਾਂ ਗੋਹੇ ਦਾ ਪੋਚਾ ਲਾਉਂਦੀ ਸੀ, ਪਰ ਖਾਣ ਪਾਣ ਸਾਫ਼ ਸੀ ਸਾਡਾ।
ਹੂੰ
ਹੈ ਨਾ, ਵਿੱਚ ਕੀ ਪਾ ਰਹੇ ਆ ਉਹ ਉਹ ਤਾਂ ਖਰਾਬ ਹੈ ਤੇ ਮਰਨਾ ਹੀ ਹੈ।
ਹੂੰ ਹੂੰ
ਆਹ ਕਾਰਨ ਹੈ, ਰੂਟ ਕਾਜ਼ ਹੈ। ਠੀਕ ਹੈ, ਖਾਣ ਪਾਣ ਠੀਕ ਕਰੋ, ਸਟ੍ਰੈਸ ਫ੍ਰੀ ਜੀਵਨ ਜਿਉਵੋ, ਸਿੰਪਲ ਜਿਹਾ ਜ਼ਿੰਦਗੀ ਜਿਉਵੋ, ਗੁਰੂ ਦੇ ਕਹਿਣੇ 'ਚ ਰਹੋ।
ਹੂੰ
ਆਤਮਾ ਪਰਮਾਤਮਾ ਇਹਨੂੰ ਨੱਪਿਆ ਨਾ ਕਰੋ ਲੀਡਰੋ, ਇਹ ਬੋਲਦੀ ਹੈ ਕਿ ਤੂੰ ਝੂਠਾ ਹੈ, ਇਹ ਤੇਰਾ ਪੈਸਾ ਨਹੀਂ।
ਹੂੰ
ਮੈਨੂੰ ਕਿਸੇ ਨੇ ਸੁਬਾਹ ਹੀ ਅੱਜ ਭੇਜੀ ਚੀਜ਼, ਮੈਨੂੰ ਬੜਾ ਪਸੰਦ ਆਈ। ਕਹਿੰਦਾ ਯਾਰ ਅੱਸੀ ਸਾਲ ਜ਼ਿੰਦਗੀ 'ਚ ਘੋਲ ਹੀ ਕਰਦੇ ਰਹੇ ਹੈਂ। ਮੇਰਾ ਦੋਸਤ ਹੈ, ਕਹਿੰਦਾ ਯਾਰ ਮਾਂ ਨੇ ਨੰਗੇ ਜੰਮੇ ਸੀ, ਅਖੀਰ ਤੇ ਖੱਫਣ ਜਿਹਾ ਹੀ ਮਿਲਿਆ। ਮੈਂ ਖੱਫਣ ਲਈ ਕੰਮ ਕਰਦਾ ਰਿਹਾ ਅੱਸੀ ਸਾਲ, ਬੇਈਮਾਨੀਆਂ, ਲੁੱਟਾਂ ਕਸੁੱਟਾਂ। ਕਹਿੰਦਾ ਉਹ ਵੀ ਅੱਗ ਨੇ ਲਾਹ ਲਿਆ, ਉਹ ਮੈਨੂੰ ਸਵਾਲ ਕਰਦੀ ਹੈ ਤੇਰੀ ਮਾਂ ਨੇ ਨੰਗਾ ਜੰਮਿਆ ਸੀ, ਆਹ ਕਿਉਂ ਲੈ ਚੱਲਿਆ? ਤੇ ਫਿਰ ਲੀਡਰ ਨੂੰ ਜਾਣਾ ਕੀ ਹੈ ਨਾਲ, ਕਿਉਂ ਹੱਕ ਖਾਂਦੇ ਆ ਸਾਡੇ?
ਹੂੰ
ਉਹ ਅੱਗ ਨੇ ਲਾਹ ਲਿਆ ਖੱਫਣ। ਪਹਿਲਾਂ ਅੱਗ ਕੱਪੜਿਆਂ ਨੂੰ ਲੱਗਦੀ ਹੈ ਸਿਵਿਆਂ 'ਚ।
ਹੂੰ
ਮੇਰੇ ਵੀ ਨਹੀਂ ਕੁਛ ਰਹਿਣਾ ਇਹ।
ਹੂੰ
ਠੀਕ ਹੈ, ਜੋ ਧਰਿਆ ਨਾ ਕੁਇੰਟਲ ਦੀਆਂ ਲੱਕੜਾਂ ਦੇ, ਦੋ ਕੁਇੰਟਲ ਦੀਆਂ ਤੇ,
ਹੂੰ
ਜਿਹੜੇ ਤੁਸੀਂ ਲੋਕਾਂ ਦਾ ਖੂਨ ਪੀਤਾ ਤੇ ਫਿਰ ਉੱਥੇ ਸਰੜ ਸਰੜ ਕਰਕੇ ਦੋ ਮਿੰਟ ਨਹੀਂ ਲੱਗਣਗੇ। ਫਿਰ ਕਿਉਂ ਹੱਕ ਖਾਂਦੇ?
ਹੂੰ।
ਇਹ ਬਾਣੀ ਕਹਿੰਦੀ ਹੈ ਇਹ ਨਾ ਕਰੋ, ਪਰ ਅਸੀਂ ਕਰਦੇ ਹਾਂ।
ਜੀ। ਹੂੰ।
ਗੀਤਾ ਵੀ ਕਹਿੰਦੀ ਹੈ, ਗੁਰੂ ਗ੍ਰੰਥ ਸਾਹਿਬ ਵੀ ਕਹਿ ਰਹੇ ਆ। ਫਿਰ ਤੁਸੀਂ ਫਿਰ ਸਿੱਖਿਆ ਕੀ ਬਾਣੀ ਤੋਂ ਵੀ?
ਹੂੰ। ਹੂੰ।
ਇਕੱਲੇ ਮੱਥੇ ਰੱਖਣੇ, ਇਹ ਬਾਹਰ ਹੀ ਸਤਿਕਾਰ ਹੈ। ਅਸਲੋਂ ਪੜ੍ਹੋ ਉਹਨੂੰ ਤੇ ਜੀਵਨ ਤੇ ਲਾਓ।
ਹੂੰ।
ਕੀ ਮੈਂ ਉਹਦੇ ਖਰਾ ਉਤਰ ਰਿਹਾ ਜੋ ਮੇਰੇ ਗੁਰੂ ਸਾਹਿਬ ਨੇ ਕਿਹਾ? ਤੁਸੀਂ ਫੇਲ ਹੋ ਵਿੱਚ, ਮੈਂ ਮੈਂ ਵੀ ਫੇਲ ਹਾਂ।
ਹੂੰ। ਹੂੰ।
ਇਸ ਕਰਕੇ ਉਹਨਾਂ ਤੇ ਥੋੜ੍ਹੀ ਜਿਹੀ ਜੀਵਨ ਜਿਉਣ ਦੀ ਜਾਂਚ ਸਿੱਖੋ। ਬਾਣੀ ਕੀ ਹੈ? ਜੀਵਨ ਜਾਂਚ।
ਜੀ।
ਉਹ ਪੜ੍ਹੀ ਨਹੀਂ।
ਹੂੰ।
ਆਓ ਥੋੜ੍ਹਾ ਜਿਹਾ ਗੁਰੂ ਦਾ ਭੈ ਰੱਖਿਆ ਕਰੋ। ਖੂਨ ਪੀ ਰਹੇ ਆ ਲੋਕਾਂ ਦਾ ਤੁਸੀਂ।
ਡਾਕਟਰ ਸਾਹਿਬ, ਲੀਡਰਸ ਦੇ ਉੱਤੇ ਤੁਸੀਂ ਬੜਾ ਕਰਾਰਾ ਤੰਜ ਨਹੀਂ ਕੱਸਦੇ, ਸਿੱਧਾ ਹੀ ਬੋਲਦੇ ਤੁਸੀਂ, ਬੜੇ ਬੇਬਾਕ ਹੋ ਕੇ ਬੋਲਦੇ ਹੋ। ਕਿਸੇ ਰਾਜਨੀਤਿਕ ਪਾਰਟੀ।
ਜਿਸ ਮੈਂ ਸਭ ਨੂੰ, ਮੈਂ ਕਿਸੇ ਨਹੀਂ, ਮੈਂ ਮੇਰੇ ਬਾਪ ਵੀ ਲੀਡਰ ਸੀ, ਉਹ ਬੜੀ ਸੱਚੀ ਸੁੱਚੀ ਲੀਡਰ ਸੀ ਉਦੋਂ।
ਹੂੰ।
ਹੁਣ ਤਾਂ ਅਕਾਲੀ ਦਲ ਕਰਤਾ, ਉਦੋਂ ਪੰਥ ਕਹਿੰਦੇ ਸੀਗੇ। ਮੇਰੀ ਮਾਂ ਅੰਮ੍ਰਿਤਧਾਰੀ ਸੀਗੀ ਤੇ ਮੇਰਾ ਬਾਪ ਕੋਲੇ ਕਿਰਪਾਨ ਪਾਈ ਹੁੰਦੀ ਸੀ, ਪਰਕੰਮਿਆਂ 'ਚ ਇਸ਼ਨਾਨ ਕਰਕੇ ਤੇ ਉੱਥੇ ਬਰਾਂਡਿਆਂ 'ਚ ਹੀ ਸੌਂ ਜਾਣਾ।
ਹੂੰ।
ਹੁਣ ਇਹ ਏਸੀ ਕਮਰਿਆਂ 'ਚ ਸੌਂਦੇ ਆ ਜਾ ਕੇ ਉੱਥੇ।
ਹੂੰ।
ਉਹ ਸੀ ਅਕਾਲੀ ਦਲ, ਉਹ ਸੀ, ਉਹ ਪੰਥ ਕਹਿੰਦੇ ਸੀਗੇ। ਮੇਰੀ ਮਾਂ ਕਹਿੰਦੀ ਹੁੰਦੀ ਸੀ ਪੰਥ ਨੂੰ ਵੋਟ ਪਾਉਣੀ ਹੈ, ਪੰਥ ਨੂੰ।
ਹੂੰ। ਹੂੰ।
ਉਹ ਸੱਚ ਸੀ। ਇੰਨੀ ਗੰਦੀ ਰਾਜਨੀਤੀ ਨਹੀਂ ਸੀ ਅੱਜ ਤੋਂ ਚਾਲੀ ਪੰਜਾਹ ਪੰਤਾਲੀ ਸਾਲ ਪਹਿਲਾਂ ਜਿੰਨੀ ਹੁਣ ਬਣਾਤੀ। ਪੰਜਾਬ ਦਾ ਨੁਕਸਾਨ ਕਰਾਤਾ, ਲੋਕ ਭੱਜ ਗਏ, ਬੱਚੇ ਭੱਜ ਗਏ। ਟਰੂਡੋ ਦਾ thanks ਕਰਕੇ ਆਇਆ, ਤਿੰਨ ਲੱਖ ਬੱਚਾ। ਮੈਂ ਕਿਹਾ ਵਾਰਡ ਦਾ thank you, ਤੁਸੀਂ ਚੁਣ ਲਿਆ ਸਾਨੂੰ ਜੋ ਦੇਤਾ, ਪਰ ਇੱਕ ਤਰ੍ਹਾਂ ਧੰਨਵਾਦ ਕਰਦਾ, ਤਿੰਨ ਲੱਖ ਬੱਚਾ ਕੈਨੇਡਾ ਚਲਿਆ ਗਿਆ।
ਹੂੰ।
ਮੈਂ ਕਿਹਾ ਤੂੰ ਤਿੰਨ ਲੱਖ ਬੱਚਾ ਸਾਡਾ ਨਸ਼ੇ ਤੋਂ ਬਚਾਤਾ, ਬਹੁਤ ਧੰਨਵਾਦ।
ਵਾਹ ਜੀ ਵਾਹ। ਹੂੰ।
ਹੱਥ ਜੋੜ ਕੇ ਸਟੇਜ ਤੋਂ ਬੋਲਿਆ ਐਂਡ ਖੜ ਕੇ ਉਹਨੇ ਮੇਰਾ ਸਤਿਕਾਰ ਕੀਤਾ।
ਹੂੰ।
ਮੈਂ ਕਿਹਾ ਤਿੰਨ ਲੱਖ ਬੱਚਾ ਸਾਡਾ ਸਾਂਭ ਲਿਆ, ਇਹ ਨਸ਼ੇ 'ਚ ਲੱਗ ਜਾਣਾ ਸੀ। ਦੋ ਲੱਖ ਇੰਗਲੈਂਡ ਨੇ ਸਾਂਭ ਲਿਆ, ਢਾਈ ਲੱਖ ਆਸਟ੍ਰੇਲੀਆ ਨੇ, ਤੇ ਆਸਟ੍ਰੇਲੀਆ 'ਚ ਵੀ ਧੰਨਵਾਦ ਕਰੂੰ, ਉਹਨਾਂ ਦੀ ਪਾਰਲੀਮੈਂਟ 'ਚ ਜਾਣਾ ਮੈਨੂੰ ਸੱਦਿਆ, ਤੇ thanks ਕਰੂੰ, ਸਾਡੇ ਬੱਚੇ ਸਾਂਭ ਲਏ। ਬੱਚੇ ਸਾਂਭੇ ਨਹੀਂ, ਨਸ਼ੇ ਤੋਂ ਬਚਾਤੇ।
ਨਸ਼ੇ ਤੋਂ ਬਚਾ ਲਏ ਪੰਜਾਬ ਦੀ, ਪੰਜਾਬ ਦੀ ਕੈਂਸਰ ਦਾ ਭੂਮੀ ਤੋਂ ਬਚਾ ਲਏ, ਨਸ਼ੇ ਤੋਂ ਬਚਾ ਲਏ।
ਹਾਂ, ਨਸ਼ਾ ਕੈਪੀਟਲ ਹੈ।
ਟਰੂਡੋ ਸਾਹਿਬ ਨਾਲ ਮਿਲਣ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ? ਰੀਸੈਂਟਲੀ ਉਹਨਾਂ ਨੇ ਤੁਹਾਨੂੰ ਅਵਾਰਡ ਵੀ ਦਿੱਤਾ ਹੈ।
ਬਹੁਤ ਵਧੀਆ ਜੀ, ਮੈਂ thanks ਕਰਦਾ, ਮੈਂ ਉਹਦੇ ਕਾਬਲ ਨਹੀਂ ਐਂਡ ਮੈਂ ਕਾਬਲ ਬਣਨ ਦੀ ਕੋਸ਼ਿਸ਼ ਕਰੂੰਗਾ। ਬਹੁਤ ਪਿਆਰ ਦਿੱਤਾ। ਇੱਕ ਇੰਗਲੈਂਡ ਦੀ ਨਾਗਰਿਕ ਹਾਂ ਮੈਂ ਜੀ, ਮੈਂ ਇੰਡੀਅਨ ਵੀ ਹਾਂ, ਓ ਸੀ ਆਈ ਵੀ ਹੈ, ਪਰ ਕੈਨੇਡਾ ਵਾਲੇ ਸਤਿਕਾਰ ਕਰ ਰਹੇ ਆ ਮੇਰਾ।
ਹੂੰ।
ਇਸ ਬੜੀ ਵੱਡੀ ਸਾਡੀ ਸੰਸਥਾ ਦੀ ਬੜੀ ਵੱਡੀ ਇਹ ਉਪਲਬਧੀ ਹੈ।
ਮੈਨੂੰ ਸੁਣਨ ਚ ਆਇਆ ਤੁਹਾਡੀ ਟੀਮ ਤੋਂ ਵੀ ਬੜਾ ਢੋਲ ਵਜਾ ਕੇ ਉਹਨਾਂ ਨੇ ਤੁਹਾਡਾ ਸਤਿਕਾਰ ਕੀਤਾ, ਕੀ ਕਹਿੰਦੇ ਜੀ?
ਬਹੁਤ ਜ਼ਿਆਦਾ ਜੀ। ਮੈਂ ਮੈਂ ਉਹਦੇ ਕਾਬਲ ਨਹੀਂ ਸੀ ਯਾਰ, ਤੇ ਮੈਨੂੰ ਸ਼ਰਮ ਆਉਂਦੀ ਸੀ ਕਿ ਵੀ ਮੇਰੇ ਲਈ ਢੋਲ ਬੈਂਡ ਬਾਜਾ ਵੱਜ ਰਿਹਾ। ਮੈਂ ਇੱਕ ਸਿੰਪਲ ਜਿਹਾ ਬੰਦਾ।
ਹੂੰ। ਉਹ ਕੀ ਇੰਸੀਡੈਂਟ ਕੀ ਸੀਗਾ ਜਦੋਂ ਤੁਸੀਂ ਏਅਰਪੋਰਟ ਤੇ ਹੈ ਢੋਲ ਵੱਜਿਆ ਤਾਂ ਕਿਸ ਤਰ੍ਹਾਂ ਤੁਹਾਨੂੰ?
ਉਹ ਲੈਣ ਆਏ ਜੀ ਮੈਨੂੰ, ਬੜੀ ਵੀ ਆਈ ਪੀ ਟਰੀਟਮੈਂਟ ਦਿੱਤੀ।
ਹੂੰ।
ਮੈਂ ਕਿਹਾ ਨਹੀਂ, I am not a V I P, ਮੈਂ ਤਾਂ ਇੱਕ ਸਿੰਪਲ ਇਨਸਾਨ ਹਾਂ ਤੇ ਮੇਰੇ ਨਾਲ ਸਿੰਪਲ ਹੀ ਮੈਨੂੰ ਟਰੀਟ ਕਰੋ।
ਜੀ। ਹੂੰ।
ਪਰ ਉਹਨਾਂ ਨੇ ਬੜਾ ਅੱਛੀ ਤਰ੍ਹਾਂ ਬਹੁਤ ਪਿਆਰ ਦਿੱਤਾ।
ਹੂੰ।
ਮੈਂ ਰਿਣੀ ਰਹੂੰਗਾ ਐਂਡ ਵੱਡਾ ਰਿਣੀ ਇਹ ਰਹੂੰ ਆਪਦੇ ਵਾਰਡ ਨਾਲੋਂ ਕਿ ਤਿੰਨ ਲੱਖ ਬੱਚਾ ਨਸ਼ੇ ਤੋਂ ਬਚਾਤਾ।
ਹੂੰ।
Thank you.
ਸ਼ੁਕਰੀਆ ਜੀ।